ਅਮਾਜੀ ਤੜੀਅ ਛਬਜ ਰਾਵੀ ਦਰਿਆ ਦੇ ਜਜਾ ਲੈਣਾ ਕੀ ਹਾਲਾਤ ਨੇ ਦਰਿਆ ਦੇ ਅੱਜ ਆਪਾਂ ਇਸ ਵੇਲੇ ਜਿਹੜਾ ਹਿੰਦਪਾਕ ਬਾਰਡਰ ਦੇ ਉੱਤੇ ਜਿਹੜਾ ਦਾ ਵੀ ਦਰਿਆ ਕੋਨੇਵਾਲ ਜਿਹੜਾ ਸਾਡਾ ਏਰੀਆ ਉੱਥੇ ਆਪਾਂ ਇਸ ਵੇਲੇ ਖੜੇ ਆ ਅੱਜ ਸਾਨੂੰ ਪਿੱਛੋਂ ਜਿਹੜਾ ਸਾਈਨ ਆਇਆ ਕਿ ਪਾਣੀ ਜਿਹੜਾ ਦਰਿਆ ਦਾ ਕਾਫੀ ਵੱਧ ਜਾਊਗਾ ਪਾਣੀ ਪਹੁ ਜਿਆਦਾ ਜਿਹੜਾ ਛੱਡਿਆ ਗਿਆ ਜਿਹੜਾ ਸ਼ਾਮ ਤੱਕ ਜਾਂ ਅੱਧੀ ਰਾਤ ਤੱਕ ਇੱਥੇ ਪਹੁੰਚ ਜਾਣਾ ਉਹ ਪਾਣੀ ਦੇ ਪਹੁੰਚਣ ਨਾਲ ਸਾਨੂੰ ਖਦਸ਼ਾ ਡਾ ਰਿਆ ਕਿ ਸਾਡੇ ਕਿਸਾਨਾਂ ਦੀਆਂ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਹੋ ਸਕਦਾ ਇੱਕ ਤਾਂ ਅਸੀਂ ਅਨਾਉਂਸਮੈਂਟ ਕਰਾਈ ਆ ਸਾਰੇ ਪਿੰਡਾਂ ਦੇ ਵਿੱਚ ਅੱਗੇ ਜਿਹੜੇ ਕਿਸਾਨ ਪੁਲਾਵਾਵਾਂ ਦੀਆਂ ਜ਼ਮੀਨਾਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਉਹ ਹੁਣ ਅੱਗੇ ਨਾ ਜਾਣ ਸਵੇਰ ਤੱਕ ਇੱਥੇ ਜਲਥਲ ਹੋ ਜਾਊਗੀ ਪਾਣੀ ਪਾਣੀ ਹੋ ਜਾਣਾ ਇਸ ਕਰਕੇ ਸਾਦਾਂ ਨੂੰ ਬੇਨਤੀ ਆ ਕਿ ਉਹ ਕੁਛ ਦਿਨ ਜਿਹੜਾ ਪਰਿਹੇਤਕਰ ਆਪਣੀਆਂ ਜ਼ਮੀਨਾਂ ਤੇ ਜਾਣ ਤੋਂ ਕਿਉਂਕਿ ਜੇ ਪਾਣੀ ਆ ਗਿਆ ਕੋਈ ਡੰਗਲ ਬੱਚਾ ਫਸ ਗਿਆ ਆਪ ਫਸ ਕੇ ਕਿਉਂਕਿ ਸਭ ਤੋਂ ਜ਼ਿਆਦਾ ਜਾਨ ਮਾਲ ਦਾ ਸਾਨੂੰ ਚਿੰਤਾ ਹੁੰਦੀ ਹੈ ਅਸੀਂ ਸਾਦੇ ਪ੍ਰਬੰਧ ਕੀਤੇ ਆ ਮੈਂ ਸਾਦੇ ਐਸਟੀਐਮ ਸਾਹਿਬ ਨੂੰ ਤਹਿਸੀਲਦਾਰ ਸਾਹਿਬ ਨੂੰ ਡਾਕਟਰ ਸਾਹਿਬਾਨ ਸਾਦੇ ਮੈਕਵਾ ਨੂੰ ਨਾਲ ਲੈ ਕੇ ਆ ਹਰ ਪੱਖ ਦੇ ਅਸੀਂ ਪ੍ਰਬੰਧ ਕੀਤੇ ਆ ਮਜ਼ਬੂਤ ਪ੍ਰਬੰਧ ਆ ਪਰ ਪਾਣੀ ਕਿਉਂਕਿ ਬਹੁਤ ਜ਼ਿਆਦਾ ਛੱਡਿਆ ਜਾਦਾ ਹੈ ਪਾਣੀ ਜ਼ਿਆਦਾ ਆ ਰਿਹਾ ਪਰ ਕੋਈ ਨਹੀਂ ਅਸੀਂ ਹਮੇਸ਼ਾ ਹੀ ਇੰਨਾ ਲੜਦੇ ਰਹੇ ਹਮੇਸ਼ਾ ਹੀ ਪਤਵੰਤ ਕਰਦੇ ਰਹੇ ਕਮੀ ਜਿਹੜੇ ਕਰਾਂਗੇ ਅਰ ਅਰਦਾਸ ਕਰਦੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਗਾੜੀ ਅੱਜ ਪ੍ਰਕਾਸ਼ ਉਤਸਵੀ ਹੈ ਗੁਰਗ੍ਰੰਥ ਸਾਹਿਬ ਜੀ ਦਾ ਅੱਜ ਦੇ ਦਿਨ ਅਰਦਾਸ ਕਰਾਂਗੇ ਕਿ ਸਾਡੇ ਪਾਈਚਾ ਦੇ ਦਾ ਸਾਡੇ ਕਿਸਾਨਾਂ ਦਾ ਖੇਤੀ ਕਰਨ ਵਾਲੇ ਸਾਡੇ ਮਜ਼ਦੂਰਾਂ ਦਾ ਕੋਈ ਨੁਕਸਾਨ ਨਾ ਹੋਵੇ ਮਾਦਾ ਸੱਚੇ ਪਾਤਸ਼ਾਹ ਕਿਰਪਾਈ ਰੱਖੇ ਕੁਦਰਤ ਦਾ ਕਿਉਂਕਿ ਪਿੱਛੇ ਬਹੁਤ ਜ਼ਿਆਦੀ ਬਾਰਿਸ਼ ਹੋ ਰਹੀ ਹੈ ਪ੍ਰਬੰਧ ਤਾਂ ਅਸੀਂ ਕਰ ਲਏ ਨੇ ਪਰ ਜਿਹੜੀ ਕਈ ਵਾਰਾ ਇੰਨੀ ਜ਼ਿਆਦੀ ਬਾਰਿਸ਼ ਹੋ ਜਾਂਦੀ ਐ ਤਾਂ ਪਾਣੀ ਆ ਜਾਂਦਾ ਉਹਦੇ ਚ ਕਈ ਵਾਰ ਨੁਕਸਾਨ ਹੋ ਜਾਂਦਾ ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਕਿਸੇ ਦਾ ਨਾ ਹੋਵੇ ਇਸ ਕਰਕੇ ਅਡਵਾਂਸ ਜਿਹੜਾ ਉਹ ਦੇਖ ਰਾਇ ਸੀਗੇ ਕਿ ਕੋਈ ਉਰੇ ਤਾਂ ਨੌਜੇ ਕਿ ਕੱਲ ਤੱਕ ਕੋਈ ਟਟਰਾ ਵਾਪਸ ਨਹੀਂ ਆਉਣਾ। ਅੰਤ ਤੱਕ ਪਾਣੀ ਦਾ ਪੱਧਰ ਇਸ ਟਾਈਮ ਪਾਣੀ ਦਾ ਪੱਧਰ ਕਿੰਨਾ ਆ ਔਰ ਕਿੰਨਾ ਪਾਣੀ ਦਾ ਪੱਧਰ ਹੋਣ ਦਾ ਖਸਾ ਹੈ ਕਿ ਕਿੰਨਾ ਜਿਹੜਾ ਪਿੱਛੇ ਛੱਡਿਆ ਉਹਨਾਂ ਨੇ ਪਹਿਲਾਂ 1.5 ਲੱਖ ਕੁ ਸੁੱਕ ਪਾਣੀ ਜਿਹੜਾ ਛੱਡਿਆ ਸੀਗਾ ਸਵੇਰੇ ਤੇ ਹੁਣ 1.44 ਹਜ਼ਾਰ ਕੁ ਸੁੱਕ ਪਾਣੀ ਜਿਹੜਾ 3 ਵਜੇ ਛੱਡਿਆ ਜਿਹੜਾ ਇੱਥੇ ਰਾਤ ਕਰੀਬ ਮੇਰਾ ਖਿਆਲ ਹੈ ਅੱਗੇ ਦਾ ਪਹਾੜਾਂ ਤੱਕ ਪਹੁੰਚ ਜਾਊਗਾ। ਇਸ ਲਈ ਪਾਣੀ ਦਾ ਪੱਧਰ ਕਿੰਨਾ ਚਾਹੀਏ? ਮੈਂ ਤੁਹਾਨੂੰ ਦੱਸਿਆ ਸਵੇਰੇ ਜਿਹੜਾ ਛੱਡਿਆ ਐ ਸਵੇਰੇ ਤੇ ਪਾਣੀ ਇਹਦੇ ਅੰਡਰ ਕੰਟਰੋਲ ਆ। ਪਾ ਦਿ ਲੋ ਉਹ ਪਾਣੀ ਆ ਉਦੋਂ ਓਡਾ ਦੇ ਸਾਨੂੰ ਵੀ ਕੋਈ ਨੁਕਸਾਨ ਨਾ ਹੋ ਜਾ ਸਾਡਾ ਲਗਭਗ 3 ਲੱਖ ਕਿਸ਼ਤ 3 ਲੱਖ ਕਿਸ਼ਤ ਬਣੀ ਉਹ ਲੋਕਾਂ ਵੀ ਵੈਸੇ ਸੀ ਮਤਲਬ ਪਿਛਲੇ ਬਾਦ ਵੀ 2 2.5 ਲੱਖ ਕਿਉਂ ਸਿੱਕਤੇ ਦਰਿਆ ਦੇ ਅੰਦਰ ਹੁੰਦਾ ਰਹਿ ਜਾਂਦਾ ਪਰ ਜਦੋਂ ਉਤੋਂ ਵੱਜ ਜਾਂਦਾ ਫੇਲ ਫਸਲਾਂ ਦੇ ਵਿੱਚ ਪਾਣੀ ਚੱਲ ਜਾਂਦਾ ਫੇਰ ਨੁਕਸਾਨ ਹੋ ਜਾਂਦਾ ਇੱਕ ਦਰਿਆ ਦੇ ਕੰਢੇ ਰਹਿੰਦੇ ਲੋਕਾਂ ਨੂੰ ਵੀ ਕੋਈ ਅਪੀਲ ਕੀਤੀ ਗਈ ਦਰਿਆ ਦੇ ਕੰਢੇ ਲੋਕਾਂ ਨੂੰ ਸਭ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਬੋਲੇ ਸੁਰੱਖਤ ਥਾਵਾਂ ਤੇ ਜਿਹੜਾ ਆ ਜੋ 2-4 ਦਿਨ ਜਿਹੜਾ ਆਪਣਾ ਖਿਆਲ ਰੱਖੋ ਪਿੱਛੇ ਆ ਜਾਓ ਕਿਸੇ ਆਪਣੇ ਬਕਤੀ ਦਾ ਕਿਸੇ ਮਜਦੂਦ ਦਾ ਕਿ ਕਿਸਾਨ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਇਸ ਕਰਕੇ ਸਭ ਨੂੰ ਅਪੀਲ ਕੀਤੀ ਹੈ ਕਿ ਸਾਦੇ ਜਣੇ ਸਦਖਤ ਥਾਵਾਂ ਤੇ ਜਿਹੜਾ ਪੌਂਜਣ ਪਿੱਛੇ ਆਪਣੇ ਪਿੰਡਾਂ ਦੇ ਵਿੱਚ ਆ ਜਾ